ਅੱਜ ਉਹਦੇ ਨਾਲ ਰਲ ਕੇ ਕਿਉਂ ਨਹੀਂ ਆਪਾਂ ਇਕੱਠੇ ਹੁੰਦੇ ਪਏ? ਠੀਕ ਹੈ ਨਾ? ਤੁਸੀਂ ਅੱਜ ਅਗਰ ਤੁਸੀਂ ਵੇਟ ਕਰਦੇ ਪਏ ਸਾਡੇ ਬੱਚੇ ਨਾਲ ਵੀ ਏਦਾਂ ਹੋਵੇ। ਬਿਲਕੁਲ ਭਾਜੀ। ਤੁਸੀਂ ਆਹ ਵੇਟ ਕਰਦੇ ਪਏ ਹੋ।
ਜਿੱਦਾਂ ਕਿ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਅਕਸਰ ਹੀ ਸਾਨੂੰ ਇਹ ਸਕੂਲ ਵੱਲੋਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਗੁੰਡਾਗਰਦੀ।
ਇਹ ਬੰਦਾ ਸੁਣਦਾ ਹੀ ਨਹੀਂ, ਕਿਸੇ ਦੀ ਗੱਲ ਨਹੀਂ ਸੁਣਦਾ। ਇਹ ਅਹੰਕਾਰ, ਇੰਨਾ ਅਹੰਕਾਰ ਤਾਂ ਹੀਰੋ ਵਾਲਿਆਂ ਦੇ ਵਿੱਚ ਨਹੀਂ ਜਿੰਨਾ ਅਹੰਕਾਰ ਇਹਦੇ ਵਿੱਚ ਵੜਿਆ ਹੋਇਆ ਹੈ।
ਡੇਲੀ ਕੈਮਰੇ ਚੱਲਦੇ ਸੀ, ਪੰਦਰਾਂ ਸਾਲ ਮੈਂ ਸਕੂਲ 'ਚ ਪੜ੍ਹਿਆ, ਰੋਜ਼ ਕੈਮਰੇ ਚੱਲਦੇ ਸੀ। ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਹੈ। ਆਪਣੀ ਜਿਹੜੀ ਨਿਕ- ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ। ਇਹ 'ਚ ਰੋਜ਼ ਹੁੰਦਾ ਜੀ ਇੱਥੇ ਡੇਲੀ। ਇਹ 'ਚ ਕੋਈ ਲਾਅ ਆਰਡਰ ਨਹੀਂ ਹੈ। ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ। ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸਾਂ ਵਾਲੇ ਓਵਰ ਸਪੀਡ ਕਰਦੇ ਆ। ਉਸ ਉਸ ਤੋਂ ਬਾਅਦ ਵੀ ਕੋਈ ਕੋਈ ਵੀ ਇਹਦੇ 'ਚ ਪ੍ਰਿੰਸੀਪਲ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਹ 'ਚ ਪ੍ਰਿੰਸੀਪਲ ਵੀ ਰਲਿਆ ਮਿਲਿਆ ਹੋਇਆ।
ਜਦੋਂ ਹਾਦਸਾ ਹੋਇਆ, ਤੁਸੀਂ ਦੇਖਿਆ ਹਾਦਸਾ ਕਿਸ ਤਰ੍ਹਾਂ
ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਇਹ ਮਾਰਨਿੰਗ ਦੀ ਵਾ- ਅਹ ਗੱਲ ਹੈ।
ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਥੋੜਾ ਜਿਹਾ?
ਇਹ ਜੀ ਇੱਥੇ ਦੀ ਗੱਲ ਹੈ, ਸਵੇਰੇ ਸਾਢੇ ਅੱਠ ਵਜੇ ਦੇ ਕੋਲ ਦੀ ਗੱਲ ਹੈ। ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵੱਲੋਂ ਬੱਸ ਚੜਾਈ ਗਈ ਹੈ ਔਰ ਉਸ ਤੋਂ ਬਾਅਦ ਇਸ ਟਾਈਮ ਨਾ ਇਸ ਟਾਈਮ ਮੌਕੇ ਤੇ ਬੱਸ ਡਰਾਈਵਰ ਹੈ, ਬੱਸ ਵੀ ਸਕੂਲ ਦੇ ਬਾਹਰ ਚਲੇ ਗਈ, ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ, ਇਸ ਟਾਈਮ ਕੁਝ ਨਹੀਂ ਪਤਾ ਉਹਦਾ ਵੀ।
ਮਤਲਬ ਕਿਸ ਤਰੀਕਾ ਬੱਚਾ ਖੇਲ ਰਹੀ ਸੀ ਜਾਂ ਬੱਚਾ?
ਬੱਚਾ ਜੀ ਆਪਣੇ ਕਲਾਸ 'ਚ ਜਾ ਰਿਹਾ ਸੀਗਾ। ਇੰਨੇ ਜੋ ਪਤਾ ਲੱਗਿਆ ਮੈਨੂੰ ਕਿ ਉਹ ਕਲਾਸ 'ਚ ਜਾ ਰਿਹਾ ਸੀ ਤੇ ਉਹਦੇ ਥ- ਅ, ਉਹਦੇ ਕੋਲ ਜਿਹੜੀ ਵੈਨ ਸੀਗੀ, ਉਹਦੇ ਕੋਲ ਜਿਹੜੀ ਆਈ ਹੈ, ਉਹਦੇ ਉੱਤੋਂ ਜਿਹੜੀ ਵੈਨ ਲੰਘੀ ਆ ਔਰ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਗਏ ਉਹਦੇ ਪਤਾ ਲੱਗਿਆ ਕਿ ਉਹਦੀ ਔਨ the spot death ਹੋ ਚੁੱਕੀ ਸੀ।
ਤੇ ਇੱਕ ਹੀ ਬੱਚੇ?
ਇੱਕ ਜਿਹੜੀ ਮਾਇਰਾ ਦੇ ਨਾਮ ਹੈ ਉਹਦੇ ਕੁੜੀ ਦਾ ਤੇ ਉਹਦੇ ਫਾਦਰ ਦਾ ਨਾਮ ਅਰੁਣ ਸੂਦ ਹੈ ਜੀ, ਜੀਕੇ ਸਟੇਟ ਉਹ ਰਹਿੰਦੇ ਆ ਜੀ। ਔਰ ਸਾਡੇ ਵੱਲੋਂ ਜੀ ਅਸੀਂ ਦਸ ਚਾਲੀ ਦੀ ਛੁੱਟੀ ਦਾ ਟਾਈਮ ਹੈ ਸਕੂਲ ਦਾ, ਅਸੀਂ ਜੀ ਇੱਥੇ ਗੇਟ ਖੜਕਾਉਂਦੇ ਰਹਿ ਗਏ।
ਬੱਚੇ ਦੀ ਡੈਥ ਹੋਈ ਹੈ ਬ- ਸਕੂਲ ਬੱਸ ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ, ਤੇ ਉਹਦੀ ਇਤਲਾਹ ਮਿਲੀ ਸੀਗੀ।
ਅੱਛਾ, ਹਾਂ।
ਉਹਦੇ ਬੱਚਾ ਹੁਣ ਲੈ ਗਏ ਸੀਗੇ ਫੋਰਟਿਸ ਹਸਪੀਟਲ ਤੇ ਬਾਕੀ ਹੁਣ ਕੈਮਰੇ ਚੈੱਕ ਕਰਦੇ ਪਏ, ਸਾਰੀ ਤਹਿਕੀਕਾਤ ਕਰਕੇ ਦੱਸਦੇ ਤੁਹਾਨੂੰ।
ਅੱਛਾ, ਬੱਸ ਦੇ ਥੱਲੇ, ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ?
ਬੱਚਾ ਟਾਇਰ ਦੇ ਥੱਲੇ ਉਹਦਾ ਸਿਰ।
ਸਕੂਲ ਦੇ ਅੰਦਰ ਹੀ?
ਸਕੂਲ ਦੇ ਅੰਦਰ।
ਅੱਛਾ, ਉਹਦੀ ਡੈਥ ਹੋ ਗਈ।
ਬੱਚੇ ਡੈਥ ਹੋ ਗਈ।
ਖੇਲਦੇ ਹੋਏ ਦੀ ਸਰ ਹੋਈ ਆ ਜਾਂ ਕਿਵੇਂ ਹੋਇਆ ਵਾ?
ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਇਹਨਾਂ ਦਾ ਆਰੋਪ ਹੈ ਕਿ ਕੈਮਰੇ ਲਾਹ ਲਿੱਤੇ ਗਏ ਸਕੂਲ ਦੇ ਅੰਦਰੋਂ।
ਹਾਂ, ਨਹੀਂ ਨਹੀਂ, ਇਹੋ ਜਿਹੀ ਅਜੇ ਕੋਈ ਦੇਖ ਰਹੇ ਹਾਂ ਅਸੀਂ, ਅਜੇ ਕੋਈ ਇੱਥੇ ਦੇਖ ਲੈਣਾ ਕਿੱਥੋਂ ਲਾਇਆ, ਅਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ।
ਤੁਸੀਂ ਕਿਹੋ ਜਿਹੀ ਕਾਰਵਾਈ ਕਰ ਰਹੇ ਹੋ?
ਜੋ ਕਾਰਵਾਈ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ।
ਇਹ ਲਾਪਰਵਾਹੀ ਨਹੀਂ, ਇਹ ਬੱਸ ਸਕੂਲ ਦੀ ਸੀ ਕਿ ਬਾਹਰ ਦੀ ਸੀ?
ਸ- ਇਹ ਸਕੂਲ ਦੀ ਸੀ, ਸਕ- ਸਕੂਲ ਨਾਲ ਅਟੈਚ ਸੀਗੀ, ਸਕੂਲ ਬੱਚਿਆਂ ਦੀ ਬੱਸ।
ਹੂੰ। ਬੱਚੀ ਕਿੰਨੇ ਸਾਲ ਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਫਸਟ ਚ ਪੜ੍ਹਦੀ, ਛੇ ਸੱਤ ਸਾਲ ਦੀ।